ਆਗਰ ਕੋਈ ਮਤਲਬ ਵਿਚਕਾਰ ਤੋਂ ਮੰਨੋ ਕਿ ਕੋਈ ਕੋਈ ਸੀ ਹੀ ਦਿਹਾੜਾਗਾ ਤਾਂ ਸੀ ਦਿਹਾੜਾ ਵੀ ਸੈਂਟਰ ਦੇ ਵਿੱਚ ਉਹਨੇ ਸਕੇ ਲਈ ਮਨਾਤੀ ਆਪਾਂ ਫਿਰ ਉਸ ਤੋਂ ਬਾਅਦ ਘਰਾਂ ਨੂੰ ਉਸ ਦਿਨ ਕੰਮ ਨਹੀਂ ਕੀਤਾ ਜਾ ਦੇਗਾ ਕੁਬੇ ਆ ਗਏ ਸੀ ਮਾਂ ਨਹੀਂ ਆ ਗਈਆਂ ਕਈ ਵਾਰੀ ਕੁੜੀਆਂ ਕਹਿੰਦੇ ਸਾਨੂੰ ਛੁੱਟੀ ਚਾਹੀਦੀ ਆ ਛੁੱਟੀ ਉਹਨੂੰ ਮਿਲੂਗੀ ਜਿਹੜਾ ਤਾਂ ਮਾਂ ਕੋਲ ਆਣਾ ਆਉਗਾ ਹੂੰ ਜਾਂ ਕਿਸ ਦਾ ਹਾਂ ਪਰਿਵਾਰਕ ਮੈਂਬਰ ਆਊਗਾ ਪਰਿਵਾਰਕ ਮੈਂਬਰ ਛੁੱਟੀ ਮਿਲੂਗੀ ਹੋਰ ਅਦਰਬਾਜ਼ ਨਾ ਤਾਂ ਕਿਹਦੀ ਛੋਟੀ ਕਿਰੋਦੋ ਕਰੇ ਤੇ ਨਾ ਕੁਝ ਜਾਣਾਗਾ ਮੇਰੇ ਕਰੂਲੇ ਹੀ ਆ ਬਿਸੂ ਕੀ ਲੈਣੀ ਆ ਤੁਹਾਡਾ ਪਰਿਵਾਰ ਕਿਉਂ ਤੁਹਾਡਾ ਨਾਲ ਉਹਦੇ ਕੋਲ ਪਲਾਨ ਸੈੱਟ ਤੁਸੀਂ ਆ ਗਿਓ ਜੇ ਤੁਸੀਂ ਸ਼ੁਪੀ ਚਾਈ ਸੈੱਟ ਦਵਾ ਲਓ ਤੁਹਾਡਾ ਪਰਿਵਾਰਕ ਮੈਂ ਬਹੁਤ ਬਹੁਤ ਧੰਨਵਾਦ ਵੀਰ ਜਹਾ ਅਰਜਵਿੰਦਰ ਰਾਂਜੀ 팬 ਜੀਤ ਦਾ ਇਹਦਾ ਮੈਂਬਰ ਸਰਪੰਚ ਸਾਰਿਆਂ ਦਾ ਵੀ ਜਿਨ੍ਹਾਂ ਨੇ ਸਾਨੂੰ ਨਾ ਅਪਰਾਲਾ ਕਰਕੇ ਸਾਨੂੰ ਕੰਮ ਸਿੱਖਣ ਦੇ ਮਤਲਬ ਅਪਰਾਲੇ ਅੱਡੇ ਡੇ ਉਹ ਕਿਤੇ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਮੇਰੀਆਂ ਭੈਣਾਂ ਨੂੰ ਵੀ ਅਪੀਲ ਆ ਹਨਾ ਵੀ ਸਾਰਿਆਂ ਮਨ ਲਾ ਕੇ ਕੰਮ ਸਿੱਖਿਓ ਤਾਂ ਕਿ ਵੀਰੇਦਾਰ ਅਜਿੰਦਰ ਸਿੰਘ ਰਾਜੀ ਦਾ ਆਪਾਂ ਨਾਮ ਰੋਸ਼ਨ ਕਰ ਸਕੀਏ ਜੀਤ ਦਈਏ ਦਾ ਹਨਾ ਵੀ ਮਤਲਬ ਦੀਦੀ ਦਾ ਆਪਾਂ ਦੀ ਲੋ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਆਪਾਂ ਨੂੰ ਮਾਨ ਨਾਲ ਇੰਨਾ ਵਧੀਆ ਸਲਾਈ ਸੈਂਟਰ ਦਿੱਤਾ ਥੈਂਕ ਯੂ ਵੀਰੇ ਜੀ ਕੀ ਕਹਾਂ ਹਨਾ ਉਦੋਂ ਘਟਣ ਹੋਇਆ ਸਲਾਈ ਸੈਂਟਰ ਹਾਂਜੀ ਇਹ ਤੁਹਾਨੂੰ ਪੁਰਾਣੀ ਗੱਲ ਯਾਦ ਕਰਵਾ ਦਿੰਨੇ ਆ ਤੀਆਂ ਦਾ ਪ੍ਰੋਗਰਾਮ ਕਰਾਇਆ ਸੀ ਆਪਣੇ ਸਰਕਾਰੀ ਸਕੂਲ ਦੇ ਵਿੱਚ ਉਥੇ ਜਿੰਨੀਆਂ ਸਾਡੇ ਆਪਣੇ ਭੈਣਾਂ ਸੀਗੀਆਂ ਪਿੰਡ ਦੀਆਂ ਹਨਾ ਤੇ ਉਹਨਾਂ ਨਾਲ ਉਸਤਾ ਸਾਹਿਬ ਸਰਪੰਚ ਭਰਾ ਰਾਇਵਿੰਦਰ ਸਿੰਘ ਰਾਜੀ ਨੇ ਵਾਦਾ ਕੀਤਾ ਸੀਗਾ ਵੀ ਸਾਨੂੰ ਇੱਕ ਵੋਟਾਂ ਤੋਂ ਬਾਅਦ ਵੀ ਇੱਕ ਸਲਾਈ ਸੈਂਟਰ ਪਿੰਡ ਜ਼ਰੂਰ ਖੋਲਿਆ ਜਾਊਗਾ ਤਾਂ ਉਹ ਵਾਦਾ ਅੱਜ ਪੂਰਾ ਕੀਤਾ ਗਿਆ ਤਹਿ ਦਿਲੋਂ ਧੰਨਵਾਦ ਕਰਦੇ ਆਂ ਪੰਨੇ ਜੀਤਈਆ ਦਾ ਤੇ ਉਹਨਾਂ ਨਾਲ ਮਾਸਟਰ ਬਰਿੰਦਰ ਸੋਨੀ ਚੇਅਰਮੈਨ ਮਾਰਕੀਟ ਕਮੇਟੀ ਤੇ ਇਹਨਾਂ ਦੀ ਪੂਰੀ ਟੀਮ ਦਾ ਜੋ ਇਹਨਾਂ ਨੇ ਸਾਡੇ ਪਿੰਡ ਸਲਾਈ ਸੈਂਟਰ ਖੋਲਿਆ ਜੀ ਤੇ ਨਾਲ ਹੀ ਦਿਲੋਂ ਧੰਨਵਾਦ ਸਰਪੰਚ ਰਵੀਿੰਦਰ ਸਿੰਘ ਰਾਜੀ ਦਾ ਠੀਕ ਹੈ ਜੀ ਸਾਰਿਆਂ ਦਾ ਧੰਨਵਾਦ ਜੀ ਕੀ ਕਹੂੰਗਾ ਸਲਾਈ ਸੈਂਟਰ ਸ਼ੁਰੂਆਤ ਕੀਤੀ ਗਈ ਹੈ ਠੀਕ ਹੈ ਨਾ ਚਾਹੂੰਗਾ ਹਾਂ ਜੀ ਜੀ ਵਾ ਕਲਾ ਦੇ ਵਿੱਚ ਸਲਾਈ ਸੈਂਟਰ ਖੋਲਿਆ ਗਿਆਗਾ ਇਹ ਹੀ ਮਤਲਬ ਕਿ ਜਿਹੜੇ ਇਥੋਂ ਦੇ ਪਿੰਡ ਦੇ ਸਰਪੰਚ ਨੇ ਇਹ ਸਰਪੰਚ ਸਹਿਬਾਨ ਨੇਗੇ ਰਾਜਵਿੰਦਰ ਸਿੰਘ ਰਾਜੀ ਜੀ ਇਹਨਾਂ ਦੀ ਮਿਹਨਤ ਸਦਕਾ ਆਪਣੇ ਪਿੰਡ ਦੀ ਵੇਖ ਕੇ ਇੱਕ ਮੰਗ ਕੀਤੀ ਸੀ ਕਿ ਸਲਾਈ ਸੈਂਟਰ ਵਾਸਤੇ ਜੋ ਕਿ ਅੱਜ ਇਥੇ ਉਦਘਾਟਨ ਹੋਇਆਗਾ ਇੱਥੇ ਸਾਡਾ 28ਵਾਂ ਸਲਾਈ ਸੈਂਟਰ ਹੈਗਾ ਜੀ ਇੱਥੇ ਲੜਕੀਆਂ ਨੂੰ ਪੰਜ ਕਿਸਮ ਦੇ ਕੋਰਸ ਬਿਲਕੁਲ ਫ੍ਰੀ ਦਿੱਤੇ ਜਾਣਗੇ ਔਰ ਮਤਲਬ ਇਹਨਾਂ ਲਈ ਇੱਕ ਸਪੈਸ਼ਲ ਜੋ ਹੈਗੀ ਆ ਟੀਚਰ ਕਮ ਦੇ ਲਈ ਭੇਜੀ ਜਾਵੇਗੀ ਤਾਂ ਕਿ ਉਹ ਇਹਨਾਂ ਨੂੰ ਸਾਰੇ ਪੰਜ ਦੀ ਪੰਜ ਕੋਰਸ ਬਿਲਕੁਲ ਫ੍ਰੀ ਸਿਖਾਉਣਗੇ ਤਾਂ ਕਿ ਸਾਰੀਆਂ ਧੀਆ ਭੈਣਾ ਆਤਮ ਨਿਰਭਰ ਬਣ ਸਕਣ